ਉਹ ਇਹਦਾ ਸਾਰੇ ਹੀ ਸੰਤਰੇ ਖਰਾਬ ਕਰ ਦੇਣੇ ਇਹਨਾਂ ਨੇ, ਸਾਰੇ ਸੰਤਰੇ ਖਰਾਬ ਕਰ ਦੇਣੇ ਜੇ ਇਹ ਇਲਾਜ ਨਾ ਕੀਤਾ। ਯਾਰ ਬਹੁਤ ਹੀ ਤੰਗ ਕਰ ਦਿੰਦੀ ਹੈ ਮੱਖੀਆਂ ਜੀਆਂ। ਇਹ ਛੋਟੀਆਂ ਛੋਟੀਆਂ ਮੱਖੀਆਂ ਨੇ ਯਾਰ, ਸੰਤਰਿਆਂ ਦੇ ਬੂਟੇ ਤੇ ਬੈਠ ਬੈਠ ਕੇ ਸੰਤਰਿਆਂ ਤੇ ਡੰਗ ਮਾਰਦੀਆਂ ਨੇ। ਜਦੋਂ ਨਾ ਉਹ ਜਿਹੜਾ ਫਲ ਆ ਝੜ ਜਾਂਦਾ, ਉਹ ਬਹੁਤ ਪਰੇਸ਼ਾਨ ਕਰਦੀਆਂ ਮੱਖੀਆਂ। ਐਂ ਦਿਲ ਕਰਦਾ ਹੁੰਦਾ ਵੀ ਬੂਟੇ ਨੂੰ ਪੱਟ ਕੇ ਸੁੱਟ ਦਈਏ, ਪਰ ਬੂਟੇ ਦਾ ਕਸੂਰ ਨਹੀਂ ਹੁੰਦਾ ਇਹ। ਆਪਾਂ ਨੂੰ ਕੋਈ ਜ਼ਿਆਦਾ ਸਪਰੇਅ ਕਰਨ ਦੀ ਲੋੜ ਨਹੀਂ। ਆਹ ਡੱਬੀ ਆ ਇੱਕ, ਤੇ ਇਹਨੂੰ ਬੰਨ੍ਹ ਦਿਓ ਬੂਟੇ ਦੇ ਨਾਲ, ਤੇ ਉਹ ਜਿਹੜੀ ਇਹਦੀ ਸਮੈਲ ਆ ਇਹਦੇ ਵਿੱਚ, ਦਵਾਈ ਦੀ ਸਮੈਲ ਦੇ ਨਾਲ ਮੱਖੀਆਂ ਵਿੱਚ ਫਸ ਜਾਂਦੀਆਂ ਇਹਦੇ। ਤੇ ਫਿਰ ਜਿਹੜੀਆਂ ਆਹ ਦੇਖੋ ਡੰਗ ਮਾਰਿਆ ਹੋਇਆ, ਜਿੱਥੇ ਡੰਗ ਮਾਰ ਜਾਂਦੀਆਂ ਉਹੀ ਫਲ ਕਿਰ ਜਾਂਦਾ, ਖਰਾਬ ਹੋ ਜਾਂਦਾ। ਜਿੱਦਾਂ ਅਮਰੂਦਾਂ ਅਮਰੂਦਾਂ ਦੇ ਵਿੱਚ ਕੀੜੇ ਪੈਂਦੇ ਨੇ, ਉਹ ਵੀ ਆਹੀ ਮੱਖੀਆਂ ਦਾ ਕਾਰਨ ਆ। ਇਹ ਡੰਗ ਮਾਰ ਜਾਂਦੀਆਂ, ਉੱਥੇ ਹੀ ਕੀੜੇ ਪੈ ਜਾਂਦੇ, ਉਹ ਡਿੱਗ ਜਾਂਦੇ ਆ। ਯਾਰ ਇਹ ਡੱਬੀ ਹਰੇਕ ਬੰਨੋ ਜਿਨ੍ਹਾਂ ਦੇ ਵੀ ਸੰਤਰਿਆਂ ਦੇ ਬੂਟੇ ਲਾਏ ਹੋਏ ਜਾਂ ਨਿੰਬੂਆਂ ਦੇ। ਪਿਛਲੇ ਸਾਲ ਵੀ ਬੰਨ੍ਹਿਆ ਸੀ ਇੱਕ, ਤੇ ਸਾਰੇ ਸੰਤਰੇ ਵਧੀਆ ਠੀਕ ਠਾਕ ਹੋ ਗਏ ਸੀ। ਇਹਦਾ ਜ਼ਰੂਰੀ ਆ ਯਾਰ, ਇਹ ਸੌ ਕੁ ਰੁਪਈਏ ਦਾ ਆਉਂਦਾ ਡੱਬੀ ਛੋਟੀ ਜਿਹੀ, ਇਹਦੇ ਵਿੱਚ ਦਵਾਈ ਹੁੰਦੀ ਆ ਇੱਕ, ਤੇ ਇੱਥੇ ਬੰਨ੍ਹ ਦਿਓ ਬੂਟੇ ਦੇ ਨਾਲ ਤੇ ਫਿਰ ਦੇਖੋ ਨਜ਼ਾਰਾ। ਫਿਰ ਇੱਕ ਵੀ ਜਿਹੜਾ ਫਲ ਆ ਇਹ ਝੜਦਾ ਨਹੀਂ ਹੈਗਾ, ਕਿਉਂਕਿ ਮੱਖੀਆਂ ਜਿਹੜੀਆਂ ਇਹਦੀ ਸਮੈਲ ਦੇ ਨਾਲ ਇਹਦੇ ਵਿੱਚ ਆ ਕੇ ਬਹਿ ਜਾਂਦੀਆਂ। ਇੱਕ ਲੱਕੜੀ ਦਾ ਥੋੜ੍ਹਾ ਜਿਹਾ ਟੁਕੜਾ, ਉਹਦੇ ਉੱਤੇ ਦਵਾਈ ਆ ਕੋਈ, ਉਹ ਦਵਾਈ ਦੇ ਨਾਲ ਉਹ ਮੱਖੀਆਂ ਉੱਥੇ ਹੀ ਮਰ ਜਾਂਦੀਆਂ ਨੇ। ਜੇ ਆਪਾਂ ਬੂਟਿਆਂ 'ਤੇ ਸਪਰੇਅ ਕਰਾਂਗੇ ਤਾਂ ਹੋਰ ਵੀ ਯਾਰ ਬਹੁਤ ਪਿਆਰੇ ਪਿਆਰੇ ਜੀਵ ਜੰਤੂ ਮਰ ਜਾਂਦੇ ਆ, ਜਿਵੇਂ ਤਿਤਲੀਆਂ ਹੋ ਗਈਆਂ ਜਾਂ ਹੋਰ ਨੁਕਸਾਨ ਕਰਦੇ ਆ ਕੋਈ ਪੰਛੀ ਦਾ ਆਲ੍ਹਣਾ ਪਾਇਆ ਹੋਇਆ। ਤੇ ਮਿੱਤਰੋ, ਫਲਦਾਰ ਬੂਟਿਆਂ ਲਈ ਇਹ ਮੱਖੀ ਆ ਜਿਹੜੀ ਨਾ ਬਹੁਤ ਖਤਰਨਾਕ ਆ। ਦੇਖੋ ਗਰੇ ਲਾ ਦਿੰਦੀ ਆ, ਜੇ ਹੁਣ ਟਾਈਮ ਨਾਲ ਨਾ ਬੰਨ੍ਹਦੇ ਨਾ, ਆ ਸਾਰੇ ਝਾੜ ਝਾੜ ਡੰਗ ਮਾਰ ਮਾਰ ਕੇ ਇਹਨੇ ਬੁਰਾ ਹਾਲ ਕਰ ਦੇਣੇ ਸਾਰੇ ਸੰਤਰੇ, ਤੇ ਮਨ ਵੀ ਦੁਖੀ ਹੁੰਦਾ ਬੰਦੇ ਦਾ ਫਿਰ। ਜਿਨ੍ਹਾਂ ਦੇ ਵੀ ਲਾਏ ਹੋਏ ਯਾਰ, ਇਹ ਡੱਬੀ ਨੂੰ ਜ਼ਰੂਰ ਲਿਆ ਕੇ ਬੰਨੋ। ਦਵਾਈਆਂ ਵਾਲੀ ਦੁਕਾਨ ਤੋਂ ਮਿਲ ਜਾਂਦੀ ਜਿਹੜੀ ਖੇਤੀ ਕਿਸਾਨ ਲਿਆਉਂਦੇ ਦਵਾਈਆਂ ਜਿੱਥੋਂ। ਇਹ ਨਿੰਬੂਆਂ ਦੇ ਬੂਟੇ ਤੇ ਵੀ ਮਾਰਦੀ ਆ, ਨਿੰਬੂ ਜਿਹੜੇ ਆਹ ਦੇਖੋ ਨਿੰਬੂਆਂ ਤੇ ਵੀ ਮਾਰਿਆ ਹੋਇਆ ਡੰਗ। ਨਿੰਬੂਆਂ ਵਾਸਤੇ ਵੀ ਇਹ ਦਵਾਈ ਬਹੁਤ ਵਧੀਆ। ਚੰਗਾ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।